GMADA ਦੇ ਸਤਾਏ ਸੈਂਕੜੇ ਦੰਗਾ ਪੀੜਤ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜ਼ਬੂਰ, ਇੱਕ ਮਹੀਨੇ ਵਿੱਚ ਮੰਗਾਂ ਨਾ ਮੰਨੀਆਂ ਤਾਂ ਵੱਡੇ ਸੰਘਰਸ਼ ਕਰਾਂਗੇ। ਬੀਤੇ 40 ਸਾਲਾਂ ਤੋਂ ਉਜਾੜੇ ਦਾ ਸੰਤਾਪ ਭੋਗ ਰਹੇ 84 dangapidit ਸੈਂਕੜੇ ਪਰਿਵਾਰ ਆਪਣੇ ਬਿਹਤਰ ਭਵਿੱਖ ਲਈ MOHALI ਵੱਲ ਮੂੰਹ ਕੀਤਾ ਸੀ। ਵੱਖ ਵੱਖ ਸਰਕਾਰਾਂ ਵੱਲੋਂ ਇਹਨਾਂ ਦੇ ਮੁੜ ਵਸੇਬੇ ਨੂੰ ਅਣਗੌਲਿਆ ਕਰਨ ਦੇ ਬਾਵਜੂਦ ਇਹਨਾਂ dangapidit ਪਰਿਵਾਰਾਂ ਵੱਲੋਂ ਆਪਣੇ ਪੱਲਿਓਂ ਪੈਸੇ ਖਰਚ ਕੇ ਰਿਹਾਇਸ਼ੀ ਮਕਾਨ ਬਣਾਉਣ ਲਈ ਚੱਪੜਚਿੜੀ ਖੁਰਦ ਅਤੇ ਚੱਪੜਚਿੜੀ ਕਲਾਂ ਵਿਖੇ 22 ਏਕੜ ਦੇ ਕਰੀਬ ਜ਼ਮੀਨ ਖਰੀਦੀ ਸੀ।
ਪੰਜਾਬ ਦੀ ਕਲੀਨ ਬਣਾਈ ਹੈ, ਇਹਨਾਂ ਦਾ ਬਹੁਤ ਬਹੁਤ
ਪਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਅੱਜ ਵੀ ਇਹ dangapidit ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਨ।
ਸੋਸਾਇਟੀ ਦੇ ਜਨਰਲ ਪ੍ਰੈਜ਼ੀਡੈਂਟ ਜਸਵੀਰ ਸਿੰਘ
ਅਜਿਹਾ ਹੀ ਇੱਕ ਮਾਮਲਾ Madanpur cooperative house building society ਦੇ ਸੈਂਕੜੇ dangapidit ਪਰਿਵਾਰਾਂ ਦਾ ਸਾਹਮਣੇ ਆਇਆ ਹੈ।
Joshi ਜੀ ਤੇ ਜੀ ਵਾਈਸ ਪ੍ਰੈਜ਼ੀਡੈਂਟ ਤੇ ਸਾਡੇ
ਅੱਜ ਇੱਥੇ ਇੱਕ ਨਿੱਜੀ ਹੋਟਲ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸੰਬੋਧਨ ਕਰਦਿਆਂ ਸੁਸਾਇਟੀ ਦੇ ਬੁਲਾਰੇ ਜਸਪਾਲ ਸਿੰਘ ਭਾਟੀਆ ਅਤੇ ਮੈਂਬਰ ਆਰ.ਪੀ.
ਇਹ ਸਾਡੇ ਜਸਪਾਲ ਸਿੰਘ ਭਾਟੀਆ ਜੀ,
ਸਿੰਘ ਵਿਗ ਨੇ ਦੱਸਿਆ ਕਿ Madanpur cooperative house building society ਦੇ ਕੁੱਲ 1083 ਮੈਂਬਰ ਹਨ ਅਤੇ
ਸਰਦਾਰ ਜਸਪਾਲ ਸਿੰਘ ਭਾਟੀਆ ਜੀ।
ਕਿਉਂਕਿ ਅੱਜ ਅਸੀਂ ਆਪਣੀ ਸੁਸਾਇਟੀ ਜਿੱਥੇ ਬੈਠੇ ਹਾਂ, ਉਹ ਆਪ ਜੀ ਦੀ ਬਦੌਲਤ ਹੈਗੀ ਹੈ, ਕਿਉਂਕਿ ਪਿਛਲੀ ਜਿਹੜੀ ਸਾਡੀ ਮੈਨੇਜਮੈਂਟ ਸੀ, ਉਹ ਪੂਰਾ ਗਰਾਊਂਡ ਜਿਹੜੀ ਸਾਡੀ ਸਾਈਟ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਹੁਣ ਅੱਜ ਅਸੀਂ ਪੂਰੇ 22 ਸਾਲ ਜਿਹੜੀ ਇਹ ਝੇਲ ਰਹੇ ਹੈਗੇ ਆ।
ਇਹ ਪੰਜਾਬ ਕੋਆਪਰੇਟਿਵ ਐਕਟ ਅਧੀਨ ਰਜਿਸਟਰਡ ਹੈ। ਉਹਨਾਂ ਦੱਸਿਆ ਕਿ 1986 ਤੋਂ 2020 ਤੱਕ ਵੱਖ ਵੱਖ ਸਰਕਾਰਾਂ ਅਤੇ ਅਧਿਕਾਰੀਆਂ ਨੇ ਸੁਸਾਇਟੀ ਮੈਂਬਰਾਂ ਵੱਲੋਂ ਖਰੀਦੀ ਜ਼ਮੀਨ ਨੂੰ ਵਿਕਸਿਤ ਕਰਨ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ ਅਤੇ ਨਾ ਹੀ ਸਹਿਕਾਰਤਾ ਵਿਭਾਗ ਨੇ ਸੁਸਾਇਟੀ ਦੇ ਰਿਹਾਇਸ਼ੀ ਪ੍ਰੋਜੈਕਟ ਨੂੰ ਵਿਕਸਿਤ ਕਰਨ ਜਾਂ ਹੋਰ ਲੋੜੀਂਦੀ ਸਹਾਇਤਾ ਕਰਨ ਦੀ ਜ਼ਰੂਰਤ ਸਮਝੀ।
ਸਾਡੀ ਮੈਨੇਜਮੈਂਟ ਬਣੀ ਸੀ ਫਰਵਰੀ 2020 ਦੇ ਅੰਦਰ। ਉਸ ਤੋਂ ਬਾਅਦ 2 ਸਾਲ ਸਾਡੇ ਕੋਵਿਡ ਨੇ ਖਾ ਲਏ। ਜੁਲਾਈ 22 ਦੇ ਅੰਦਰ ਅਸੀਂ ਜਿਹੜਾ ਹੈਗਾ CLU ਦੀ ਐਪਲੀਕੇਸ਼ਨ ਦਿੱਤੀ ਸੀਗੀ ਔਰ ਅੱਜ ਤੱਕ ਅਸੀਂ ਜਿਹੜਾ ਹੈਗਾ ਉਹ ਧੱਕੇ ਖਾ ਰਹੇ ਹਾਂ। ਮੈਂ ਸਟੈਪ ਵਾਈਜ਼ ਵੀ ਆਪ ਜੀ ਨਾਲ ਜਿਹੜਾ ਹੈਗਾ ਇਹ ਸਾਰੀ ਚੀਜ਼ ਸ਼ੇਅਰ ਕਰ ਸਕਦਾ ਕਿ ਕਿਸ ਕਿਸ ਸਿਚੁਏਸ਼ਨ ਦੇ ਅੰਦਰ ਅਸੀਂ ਗੁਜ਼ਰ ਰਹੇ ਹਾਂ। ਅੱਜ ਦੋ ਮੁੱਦੇ ਨੇ ਸਾਡੇ। ਪਹਿਲਾ ਮੁੱਦਾ ਹੈਗਾ ਕਿ ਸਾਡਾ 2 ਸਾਲ ਹੋ ਗਏ, ਸਾਡੀ CLU ਦੀ ਫਾਈਲ ਕਿਉਂ ਰੁਕੀ ਸੀਗੀ। ਦੂਸਰਾ ਮੁੱਦਾ ਹੈਗਾ ਸਾਡੀ 22 ਏਕੜ ਜ਼ਮੀਨ, 22 ਏਕੜ ਕੋਈ ਥੋੜਾ ਨਹੀਂ ਹੁੰਦਾ, 22 ਏਕੜ ਜ਼ਮੀਨ ਜਿਹੜੀ ਹੈਗੀ ਹੈ ਉਹ GMADA ਗ੍ਰੀਨ ਜ਼ੋਨ ਬਣਾ ਕੇ ਬੈਠਾ ਹੋਇਆ, ਜਦ ਕਿ 4 ਅਗਸਤ 2016 ਨੂੰ ਇਹਨਾਂ ਨੇ ਪ੍ਰੈਸ ਨੋਟਿਸ ਕੱਢਿਆ ਹੈਗਾ, ਕਾਪੀ ਆਪ ਜੀ ਦੇ ਹੱਥ 'ਚ ਹੈ, ਕਿ ਵੀ ਉਹਦੇ ਅੰਦਰ ਸੈਕਟਰ 91 ਤੇ 92 ਜਿੱਥੇ ਜ਼ਮੀਨ ਹੈ ਸਾਡੀ, ਉਹ ਸਾਰਾ ਜਿਹੜਾ ਹੈਗਾ ਗੋਲਫ ਕੋਰਸ ਨੂੰ ਖਤਮ ਕਰਕੇ, ਜਿਹਨੂੰ ਅੱਜ ਗ੍ਰੀਨ ਜ਼ੋਨ ਕਹਿੰਦੇ ਨੇ, ਗੋਲਫ ਕੋਰਸ ਨੂੰ ਖਤਮ ਕਰ ਦਿੱਤਾ ਗਿਆ ਹੈ ਔਰ ਉਹਨੂੰ ਰੈਜ਼ੀਡੈਂਸ਼ੀਅਲ ਡਿਕਲੇਅਰ ਕਰ ਦਿੱਤਾ ਗਿਆ ਹੈ। ਲੇਕਿਨ ਜਦੋਂ ਅਸੀਂ ਜਿਹੜਾ ਹੈਗਾ ਆਪਣੀ ਫਾਈਲ ਉੱਥੇ ਸਬਮਿਟ ਕੀਤੀ ਸੀ, ਉਹ ਫਾਈਲ ਜਿਹੜੀ ਹੈਗੀ ਹੈ, ਪਹਿਲਾਂ ਪੂਰਾ ਅਸੀਂ 22 ਏਕੜ ਜਿਹੜਾ ਹੈਗਾ ਇਨਵੋਲਵ ਕੀਤਾ ਸੀਗਾ, ਉਹ ਫਾਈਲ ਰਿਜੈਕਟ ਕਰ ਦਿੱਤੀ। ਫਿਰ ਅਸੀਂ ਜਿਹੜਾ ਹੈਗਾ ਰੀਲੋਕੇਸ਼ਨ ਕੀਤਾ, ਉਸ ਦੇ ਅੰਦਰ 5 ਏਕੜ ਆਈ ਹੈਗੀ ਸੀਗੀ ਉਸ ਏਰੀਆ ਦੇ ਅੰਦਰੋਂ, ਫਿਰ ਫਾਈਲ ਸਾਡੀ ਰਿਜੈਕਟ ਕੀਤੀ। ਅਸੀਂ ਹੁਣ ਉਹ 22 ਦੀ 22 ਏਕੜ ਜਿਹੜੀ ਹੈ ਸਾਈਡ ਤੇ ਕਰਕੇ ਆਪਣਾ ਪ੍ਰੋਜੈਕਟ ਜਿਹੜਾ ਸਬਮਿਟ ਕੀਤਾ। ਦੇਖੋ, ਅਸੀਂ ਲੋਕੀ ਜਿਹੜੇ ਹੈਗੇ ਕੋਈ ਬਿਲਡਰ ਨਹੀਂ ਆ, ਕੋਲੋਨਾਈਜ਼ਰ ਨਹੀਂ ਆ, ਅਸੀਂ ਕੋਆਪਰੇਟਿਵ ਸੁਸਾਇਟੀ ਹੈ, 84 ਦੇ ਮਾਰੇ ਹੋਏ ਬੰਦੇ ਹੈਗੇ ਆ। 450 ਸਾਡੇ ਓਰੀਜਨਲ ਮੈਂਬਰ ਜਿਹੜੇ ਨੇ ਉਹ ਸਵਰਗ ਲੋਕ ਸਿਧਾਰ ਚੁੱਕੇ ਹੋਏ ਨੇ।
1083 ਮੈਂਬਰਾਂ ਦੀ ਸੁਸਾਇਟੀ ਹੈ, 450 ਦੇ ਅੰਦਰੋਂ ਅਪਰੋਕਸੀਮੇਟਲੀ 50% ਉਹ ਸਾਡੇ ਬੰਦੇ ਜਿਹੜੇ ਨੇ ਉਹ ਜਾ ਚੁੱਕੇ ਨੇ। ਹੁਣ ਉਹਨਾਂ ਦੇ ਲੀਗਲ ਹਾਇਰ ਜਾਂ ਨੋਮੀਨੀ ਜਿਹੜੇ ਨੇ ਉਹ ਮੈਂਬਰ ਨੇ। ਅਸੀਂ ਬਾਰ-ਬਾਰ GMADA ਨੂੰ ਜਿਹੜਾ ਹੈਗਾ ਅਪਰੋਚ ਕਰਨੇ ਆ, ਕਦੀ ਇੱਕ ਆਬਜੈਕਸ਼ਨ ਲੱਗਦੀ ਹੈ ਜੀ, ਕਦੀ ਦੂਸਰੀ ਆਬਜੈਕਸ਼ਨ ਲੱਗਦੀ ਹੈ। ਅਸੀਂ ਉਹਨਾਂ ਨੂੰ ਕਿਹਾ ਜੀ ਤੁਹਾਡੇ ਕੋਲ ਅੱਜ ਜੇ ਮੈਂ ਇੱਕ ਆਪਣਾ ਡਰਾਈਵਿੰਗ ਲਾਇਸੈਂਸ ਬਣਵਾਉਣਾ ਹੈ, ਮੈਂ ਆਪਣਾ ਪਾਸਪੋਰਟ ਬਣਵਾਉਣਾ ਹੈ, ਮੈਨੂੰ ਉੱਥੋਂ ਦੀ ਜਿਹੜਾ ਹੈ ਨਾ ਇੱਕ ਫਾਰਮੈਟ ਮਿਲਦਾ ਕਿ ਤੁਸੀਂ ਇਹ ਸਾਰੇ ਕਾਗਜ਼ ਲਗਾ ਕੇ ਆਪਣੀ ਐਪਲੀਕੇਸ਼ਨ ਦਿਓਗੇ ਤੇ ਤਾਂ ਐਪਲੀਕੇਸ਼ਨ ਸਬਮਿਟ ਹੋਏਗੀ। ਇਸ਼ੂ ਤਾਂ ਬਾਅਦ ਚ ਹੋਣਾ ਹੈ, ਸਬਮਿਟ ਹੀ ਤਾਂ ਹੋਏਗੀ। ਲੇਕਿਨ ਇੱਥੇ ਕੋਈ ਸਿਸਟਮ ਨਹੀਂ ਹੈ। ਇੱਥੇ ਜਿਹੜਾ ਹੈਗਾ ਐਪਲੀਕੇਸ਼ਨ ਦਿੱਤੀ ਹੈ, ਐਪਲੀਕੇਸ਼ਨ ਦੇਣ ਦੇ ਬਾਅਦ ਇਹ ਜੀ ਫਲਾਣਾ ਕਾਗਜ਼ ਤੁਹਾਡਾ ਜਿਹੜਾ ਕਿ ਸ਼ਾਰਟ ਹੈ, ਲਓ ਸਰ ਦੇ ਦਿੱਤਾ। ਇਹ ਤੁਹਾਡੇ ਜਿਹੜੀ ਕਿ ਨਹੀਂ ਲੱਗਿਆ ਹੋਇਆ, ਉਹ ਲਗਾ ਦਿੱਤਾ। ਇਹ ਨਕਸ਼ਾ ਨਹੀਂ ਹੈ ਜੀ, ਉਹ ਲਗਾ ਦਿੱਤਾ। ਇੱਥੋਂ ਤੱਕ ਹੈ ਕਿ ਬਈ ਇਹਨਾਂ ਨੇ ਜਿਹੜਾ ਹੈਗਾ ਸਾਨੂੰ ਇੱਕ ਵਾਰੀ ਕਿਹਾ ਕਿ ਬਈ ਤੁਸੀਂ ਜਿਹੜਾ ਹੈਗਾ ਆਪਣੀ ਕਲੋਨੀ ਦਾ ਦੋ ਪਾਰਟਨਰ ਬਣੇ ਹੋ। ਉਹ ਦੋ ਪਾਰਟਨਰ ਦੀ ਰੀਜ਼ਨ ਵੀ ਮੈਂ ਹੁਣੇ ਤੁਹਾਨੂੰ ਦੱਸ ਦਿਆਂਗਾ। ਸਾਡੀ ਜਿਹੜੀ ਹੈਗੀ ਆਬਜੈਕਸ਼ਨ ਲੱਗੀ ਕਿ ਤੁਸੀਂ ਜਿਹੜਾ ਹੈਗਾ ਉੱਥੇ ਇੱਕ ਸਟਰਕਚਰ ਬਣਾ ਰੱਖਿਆ, ਇੱਕ ਸਰਕਾਰੀ ਨਾਲਾ ਉੱਥੋਂ ਨਿਕਲਦਾ ਹੈ, ਤੇ ਤੀਸਰਾ ਹੈਗਾ ਕਿ ਤੁਹਾਡੀ ਜਿਹੜੀ ਰੋਡ ਹੈਗੀ ਅਪਰੋਚ ਰੋਡ ਸਰਕਾਰੀ, ਉਹ 19 ਫੁੱਟ ਦੀ ਹੈ, 22 ਫੁੱਟ ਦੀ ਅੱਜ ਹੋਣੀ ਚਾਹੀਦੀ ਹੈ। ਹੁਣ ਸਰਕਾਰੀ ਰੋਡ ਅਸੀਂ ਕਿੱਥੋਂ ਚੌੜੀ ਕਰਾਂਗੇ? ਅਸੀਂ ਜਿਹੜਾ ਸਟਰਕਚਰ ਦੀ ਗੱਲ ਕੀਤੀ ਉਹਨਾਂ ਨੇ, ਉਹ ਸਿਰਫ 10 ਬਾਈ 10 ਦਾ ਇੱਕ ਕੋਠਾ ਜਿਹਾ ਬਣਿਆ ਹੋਇਆ ਸੀ, ਜਿਹਦੀ ਨਾ ਛੱਤ ਸੀ ਨਾ ਦਰਵਾਜ਼ਾ ਸੀ। ਉਹ ਅਸੀਂ 1 ਘੰਟੇ ਦੇ ਅੰਦਰ ਢਾਹ ਦਿੱਤਾ। ਸਰਕਾਰੀ ਨਾਲਾ ਉੱਥੋਂ ਨਹੀਂ ਨਿਕਲਦਾ, ਸਾਨੂੰ ਉਹ NOC drainage department ਤੋਂ ਲੈਣ 'ਚ 3 ਮਹੀਨੇ ਲੱਗੇ। ਜਿਹੜੀ ਤੀਸਰੀ ਆਬਜੈਕਸ਼ਨ ਸੀਗੀ ਜੀ, 19 ਫੁੱਟ ਦਾ ਅਪਰੋਚ ਰੋਡ ਹੈ, ਉਹਨੂੰ 22 ਫੁੱਟ ਕਰਨ ਦੇ ਅੰਦਰ ਸਾਨੂੰ 8 ਮਹੀਨੇ ਲੱਗ ਗਏ। ਅਸੀਂ ਆਪਣਾ ਇੱਕ ਪਾਰਟਨਰ ਲੱਭਿਆ ਜਿਹੜਾ ਕਿ ਸਾਡੇ ਨਾਲ ਜੁਆਇੰਟ ਡਿਵੈਲਪਿੰਗ ਅਸੀਂ ਜਿਹੜੀ ਹੈਗੀ ਕਰ ਰਹੇ ਹਾਂ HM builder ਦੇ ਨਾਮ ਦੇ ਉੱਤੇ। ਅਸੀਂ ਉਸ ਨੂੰ ਜਿਹੜਾ ਹੈਗਾ ਪਾਰਟਨਰ ਬਣਾਇਆ ਇਸ ਸ਼ਰਤ ਦੇ ਉੱਤੇ ਕਿ ਤੂੰ ਆਪਣਾ ਜਿਹੜਾ ਹੈਗਾ 3 ਫੁੱਟ area straight strip road ਦੇ ਨਾਲ ਉਹਨੂੰ ਜਿਹੜਾ ਹੈਗਾ 19 ਤੋਂ 22 ਫੁੱਟ ਕਰੇਗਾ। STP DTP ਨੂੰ ਮਾਰਕ ਕਰ ਰਹੀ ਹੈ ਕਿ ਇਹ CMO ਤੋਂ ਚਿੱਠੀ ਆਈ ਹੈਗੀ ਹੈ, ਵਿਕਰਮਜੀਤ ਸਿੰਘ ਸਾਹਨੀ ਜੀ ਦੀ ਰਿਕਮੈਂਡੇਸ਼ਨ ਹੈ, ਇਹਦਾ ਕੀ ਕਰਨਾ ਹੈ? ਕੀ CMO ਦੀ ਇੱਕ ਲੈਟਰ ਦੀ ਇਹ ਇੰਪੋਰਟੈਂਸ ਹੈ ਕਿ 9 ਮਹੀਨੇ ਤੱਕ ਜਿਹੜਾ ਹੈਗਾ ਉਹ ਡਿਪਾਰਟਮੈਂਟ 'ਚ ਧੱਕੇ ਹੀ ਖਾ ਰਹੀ ਹੈ ਚਿੱਠੀ? ਇਸ ਦੇ ਬਾਅਦ ਸਾਨੂੰ ਨਹੀਂ ਸੀ ਪਤਾ ਇਹ ਚੀਜ਼ ਜਿਹੜੀ ਹੈ ਕਿੱਥੇ ਪ੍ਰੋਸੈਸ ਹੋ ਰਹੀ ਹੈ। ਉਸ ਦੇ ਬਾਅਦ ਅਸੀਂ ਦੁਬਾਰਾ ਇੱਕ ਹੋਰ ਐਪਲੀਕੇਸ਼ਨ CMO ਨੂੰ ਦਿੱਤੀ। 17/6 ਨੂੰ ਜਿਹੜੀ ਅਸੀਂ ਚਿੱਠੀ ਦਿੱਤੀ ਹੈ CMO ਨੂੰ, ਉਹਦਾ ਜਿਹੜਾ ਹੈਗਾ 26/6 ਨੂੰ CMO ਦੇ ਲੈਜਿਸਲੇਟਿਵ ਸੈੱਲ ਤੋਂ ਜਿਹੜਾ ਹੈਗਾ ਉਹ ਚਿੱਠੀ ਨਿਕਲ ਗਈ ਕਿ ਭਾਈ ਇਹਨਾਂ ਦਾ ਨਿਪਟਾਰਾ ਕਰੋ, ਇਹ ਕਿਉਂ ਲਟਕ ਰਿਹਾ ਕੇਸ। ਲੇਕਿਨ ਇਹਦਾ ਕੀ ਬਣਿਆ ਅਜੇ ਸਾਨੂੰ ਨਹੀਂ ਪਤਾ।
ਪਿਛਲੇ ਦਿਨੇ ਹਫਤਾ ਕੁ ਹੋਇਆ, 10 ਦਿਨ ਹੋ ਗਏ ਹੋਣੇ ਆ, ਪਾਸ ਕੀਤਾ ਵੀ 500 ਗਜ ਤੀਕਰ ਪਲਾਟ ਦੀ ਕੋਈ CLU ਨਹੀਂ ਬਣਾਉਣ ਦੀ ਲੋੜ। ਤੇ ਤੁਹਾਡੇ ਇੰਨੇ ਮੈਂਬਰ ਹੋਣ ਦੇ ਬਾਵਜੂਦ ਵੀ ਤੁਹਾਡੇ 5-500 ਗਜ ਕੀ ਤੁਸੀਂ ਕੋਈ ਜਿੰਨੀ ਜ਼ਮੀਨ ਬਣਦੀ ਹੈ, ਸੜਕਾਂ ਕੱਟ ਕੇ ਸਾਡੀ 5-500 ਗਜ ਦੀ ਬਣਾ ਦੇ CLU, ਤੇ ਲੋੜ ਹੀ ਨਹੀਂ ਹੈਗੀ। ਜੇ ਬਾਕੀਆਂ ਨੂੰ ਲੋੜ ਨਹੀਂ, ਤੁਹਾਨੂੰ ਕਿਉਂ ਲੋੜ ਹੈਗੀ? ਇਹਦੇ ਬਾਰੇ ਕੋਈ ਗੱਲ ਕੀਤੀ ਤੁਸੀਂ?
ਹਾਂਜੀ, ਇਸ ਦੇ ਲਈ ਜਿਹੜਾ ਹੈਗਾ ਉਹ ਸਾਨੂੰ ਕਹਿੰਦੇ ਨੇ ਜੀ ਤੁਹਾਡੀ ਇੱਕ ਕੋਆਪਰੇਟਿਵ ਸੁਸਾਇਟੀ ਹੈ। ਜਵਾਬ ਉਹਨਾਂ ਦੇ ਬੜੇ ਅਜੀਬ ਆਉਂਦੇ ਨੇ। ਤੁਹਾਡਾ ਕੁਐਸਚਨ ਬਿਲਕੁਲ ਠੀਕ ਹੈ। ਸਾਨੂੰ ਇਹ ਕਿਹਾ ਗਿਆ ਜੀ ਤੁਸੀਂ ਕੋਆਪਰੇਟਿਵ ਸੁਸਾਇਟੀ ਹੈ, ਇਹ ਕੋਆਪਰੇਟਿਵ ਸੁਸਾਇਟੀ ਦੀ ਜ਼ਮੀਨ ਹੈ ਤੇ ਇਹਦੇ ਅੰਦਰ ਜਿਹੜਾ ਕਿ ਇੰਡੀਵਿਜੂਅਲ ਤੁਸੀਂ ਜਦ ਤੱਕ ਤੁਹਾਡੀ ਪਲਾਟਿੰਗ ਪਾਸ ਨਹੀਂ ਹੋ ਜਾਂਦੀ, ਤੁਸੀਂ ਇੰਡੀਵਿਜੂਅਲ ਨੂੰ ਪਲਾਟ ਨਹੀਂ ਦੇ ਸਕਦੇ। ਜਦ ਤੱਕ CLU ਨਹੀਂ ਹੋਏਗਾ, ਤਦ ਤੱਕ ਤੁਸੀਂ ਪਲਾਟਿੰਗ ਨਹੀਂ ਕਰ ਸਕਦੇ, ਤਦ ਤੱਕ ਤੁਸੀਂ ਕੋਈ ਤੁਹਾਡਾ ਬੰਦਾ ਜਿਹੜਾ ਹੈਗਾ ਬਗੈਰ CLU ਦੇ ਉੱਥੇ ਆਪਣਾ ਮਕਾਨ ਨਹੀਂ ਬਣਾ ਸਕਦਾ।
ਜਿਹੜਾ ਬੰਦਾ ਕਾਨੂੰਨ ਨੂੰ ਮੰਨਦਾ, ਉਹਨੂੰ ਤਾਂ ਕੋਈ ਕਿਸੇ ਕਿਸਮ ਦੀ ਪਰਮਿਸ਼ਨ ਨਹੀਂ ਦਿੱਤੀ ਜਾਂਦੀ, ਤੇ ਗੈਰ ਜਿਹੜਾ ਮਰਜ਼ੀ ਬਣਾ ਸਕਦਾ, ਉਹਨਾਂ ਨੂੰ ਬਣਾਉਣ ਦਿੰਦੇ।
ਕੋਈ ਛੋਟ ਨਹੀਂ।
ਬਾਕੀ ਬਣੀਆਂ ਕਲੋਨੀਆਂ ਉਹ ਕਿਵੇਂ ਬਣ ਗਈਆਂ?
ਇਹੀ
8 ਬੇਸ ਕਿੰਨੀਆਂ ਕਲੋਨੀਆਂ ਬਣੀਆਂ ਹੋਈਆਂ, ਨਜਾਇਜ਼ ਬਣੀਆਂ ਪਈਆਂ ਨੇ।
ਦੇਖੋ ਜੀ, ਤੁਸੀਂ ਬਿਲਕੁਲ ਮੇਰਾ ਦਰਦ ਪਕੜਿਆ ਹੈਗਾ। ਮੈਂ ਹੁਣ ਤੁਹਾਨੂੰ ਇਹ ਦੱਸਣਾ, 84 ਦੇ ਰਾਇਟ ਇਫੈਕਟਡ MOHALI 'ਚ ਬਹੁਤ ਆਏ ਸੀਗੇ। ਸਰਕਾਰ ਨੇ ਉਹਨਾਂ ਦੀਆਂ ਜਿਹੜੀਆਂ ਸੁਸਾਇਟੀਆਂ ਬਣੀਆਂ ਸੀ, ਉਹਨਾਂ ਨੂੰ ਜ਼ਮੀਨ ਵੀ ਆਪਣੇ ਕੋਲੋਂ ਦਿੱਤੀ। ਸਰਕਾਰ ਨੇ ਜ਼ਮੀਨ ਦਿੱਤੀ, ਉਹ ਕਲੋਨੀਆਂ ਵਸ ਵੀ ਚੁੱਕੀਆਂ, ਲੇਕਿਨ ਅਸੀਂ ਆਪਣੀ ਜ਼ਮੀਨ ਆਪ ਖਰੀਦੀ ਹੈ।
ਸਰ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਤੇ ਕਿਹੜੀ ਸੁਸਾਇਟੀ ਹੈ ਜਿਹੜੀ ਕੋਆਪਰੇਟਿਵ ਸੁਸਾਇਟੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਕੀ ਮਾਮਲਾ ਕੀ ਹੈ, ਬਰੀਫ ਚ ਕਰਿਓ ਜਰਾ, ਕੀ ਹੈ ਕੀ ਗੱਲ ਪੂਰੀ।
ਮੈਂ ਜਸਪਾਲ ਸਿੰਘ ਭਾਟੀਆ। ਅਸੀਂ 1984 ਦੇ ਰਾਇਟ ਇਫੈਕਟਡ ਮੈਂਬਰ ਹੈਗੇ ਆ। 1100 ਸਾਡੇ ਕੋਲ ਜਿਹੜਾ ਹੈਗਾ ਮੈਂਬਰ ਨੇ ਔਰ ਅਸੀਂ ਆਪਣੀ ਜ਼ਮੀਨ ਖਰੀਦੀ ਹੋਈ ਹੈ ਚੱਪੜਚਿੜੀ ਦੇ ਅੰਦਰ, ਚੱਪੜਚਿੜੀ ਖੁਰਦ, ਚੱਪੜਚਿੜੀ ਕਲਾਂ ਦੇ ਅੰਦਰ ਸਾਡੀ ਆਪਣੀ ਪਰਚੇਜ਼ ਕੀਤੀ ਹੋਈ ਜ਼ਮੀਨ ਹੈ। ਉਹ ਜ਼ਮੀਨ ਪਹਿਲਾਂ ਐਗਰੀਕਲਚਰ ਸੀਗੀ, ਉਸ ਤੋਂ ਬਾਅਦ ਇੰਸਟੀਟਿਊਸ਼ਨਲ ਬਣੀ, ਉਸ ਤੋਂ ਬਾਅਦ 4 ਅਗਸਤ 2016 ਨੂੰ ਇਹ ਜ਼ਮੀਨ ਜਿਹੜੀ ਹੈ ਰੈਜ਼ੀਡੈਂਸ਼ੀਅਲ ਅਨਾਉਂਸ ਹੋ ਗਈ। ਲੇਕਿਨ 91 92 ਦੀ ਰੈਜ਼ੀਡੈਂਸ਼ੀਅਲ ਹੋ ਜਾਣ ਦੇ ਬਾਵਜੂਦ ਇਹ ਜਿਹੜਾ ਹੈਗਾ ਅਜੇ ਵੀ ਉਸੇ ਸਿਸਟਮ ਦੇ ਅੰਦਰ ਫਸੀ ਹੋਈ ਹੈ। ਇਹ ਪ੍ਰੈਸ ਰਿਲੀਜ਼ ਹੈ ਜੀ, ਜਿਹਦੇ ਅੰਦਰ ਜਿਹੜਾ ਹੈਗਾ ਇਹਨਾਂ ਨੇ ਅਨਾਉਂਸ ਕੀਤੀ ਸੀਗੀ ਕਿ ਇਹ ਰੈਜ਼ੀਡੈਂਸ਼ੀਅਲ ਹੋ ਗਈ ਹੈ। ਲੇਕਿਨ ਇਹ ਜਿਹੜਾ ਹੈਗਾ ਅਸੀਂ CLU apply ਕੀਤਾ ਤੇ ਉੱਥੇ ਜਿਹੜਾ ਹੈਗਾ ਸਾਨੂੰ 22 ਏਕੜ ਜ਼ਮੀਨ ਜਿਹੜੀ ਹੈ ਸਾਡੀ, ਇੱਕ ਤੇ ਉਹ ਤਾਂ ਕਹਿੰਦੀ ਜੀ ਇਹ ਗ੍ਰੀਨ ਜ਼ੋਨ ਦੇ ਅੰਦਰ ਆਉਂਦੀ ਹੈ। ਦੂਸਰਾ CLU ਦੇ ਅੰਦਰ ਸਾਨੂੰ ਬਾਰ-ਬਾਰ ਜਿਹੜਾ ਹੈਗਾ ਛੋਟੀ ਛੋਟੀ ਆਬਜੈਕਸ਼ਨ ਲਗਾ ਕੇ ਟਾਈਮ ਬਿਤਾਇਆ ਜਾ ਰਿਹਾ। 2 ਸਾਲ ਹੋ ਗਏ ਸਾਨੂੰ CLU application submit ਕੀਤੇ ਹੋਏ। ਜੁਲਾਈ 2022 ਦੇ ਅੰਦਰ ਐਪਲੀਕੇਸ਼ਨ ਦਿੱਤੀ ਸੀ, ਅੱਜ ਤੱਕ CLU ਸਾਡੇ ਹੱਥ ਨਹੀਂ ਆਇਆ। ਸਾਡੇ ਸੁਸਾਇਟੀ ਦੇ 450 ਓਰੀਜਨਲ ਮੈਂਬਰ ਜਿਹੜੇ ਸੀਗੇ, ਉਹ ਅਕਾਲ ਚਲਾਣਾ ਕਰ ਚੁੱਕੇ ਹੋਏ ਹੈ। ਹੁਣ ਉਹਨਾਂ ਦੇ ਲੀਗਲ ਹਾਇਰ ਜਾਂ ਜਿਹੜਾ ਹੈਗਾ ਉਹਨਾਂ ਦੇ ਅੱਗੋਂ ਨੋਮੀਨੀ ਉਹ ਮੈਂਬਰ ਬਣੇ ਨੇ। ਮੇਰੇ ਆਪਣੇ ਫਾਦਰ ਸਾਹਿਬ ਜਾ ਚੁੱਕੇ ਤੇ ਮੈਂ ਅੱਜ 67 ਸਾਲ ਦਾ ਵਾਂ, ਮੈਨੂੰ ਪਤਾ ਨਹੀਂ ਮੇਰੀਆਂ ਹੋਰ ਕਿੰਨੀਆਂ ਸਾਹਾਂ ਨੇ। ਲੇਕਿਨ ਇਹ ਜਿਹੜਾ ਹੈਗਾ ਵਿਸ਼ੀਅਸ ਸਰਕਲ ਚੱਲੀ ਜਾ ਰਿਹਾ, ਇਹ ਨਿਪਟਾਰਾ ਹੋਣ ਦਾ ਨਾਮ ਨਹੀਂ ਲੈ ਰਿਹਾ।
ਤੇ ਭਾਟੀ ਸਾਹਿਬ, ਇਸ ਦੇ ਪਿੱਛੇ ਕੌਣ ਹੈ? ਕਿਆ ਤੁਸੀਂ ਪ੍ਰੋਪਰ ਇਹਨੂੰ GMADA ਜਾਂ ਪੁੱਡਾ ਨੂੰ ਮੰਨਦੇ ਹੋ ਜਾਂ ਸਰਕਾਰ ਜਿਹੜੀ ਮੌਜੂਦਾ ਸਰਕਾਰ ਉਹਨਾਂ ਦੀ ਨਲਾਇਕੀ ਕਰਕੇ ਸਾਰਾ ਕੁਝ ਹੋ ਰਿਹਾ? ਕਿਹਨੂੰ ਦੋਸ਼ੀ ਕਿਹਨੂੰ ਮੰਨਦੇ ਹੋ ਜੀ?
ਸਰ, ਦੋਸ਼ ਜਿਹੜਾ ਹੈਗਾ ਸਿਸਟਮ ਹੀ ਹੈ, ਕਿਉਂਕਿ ਜਦੋਂ ਜਿਹੜਾ ਹੈਗਾ ਅਸੀਂ ਐਪਲੀਕੇਸ਼ਨ ਦਿੱਤੀ ਹੈ ਔਰ ਅੱਜ ਤੁਸੀਂ 2 ਸਾਲ ਤੋਂ ਇੱਕ ਇੱਕ ਕਰਕੇ ਆਬਜੈਕਸ਼ਨ ਲਗਾ ਰਹੇ ਹੋ, ਉਹ ਸਾਨੂੰ ਤੁਸੀਂ ਪਹਿਲਾਂ ਹੀ ਜਿਹੜਾ ਹੈਗਾ ਫਾਰਮੈਟ ਕਿਉਂ ਨਹੀਂ ਦਿੱਤਾ ਜੀ? ਇਹ ਕਾਗਜ਼ ਸਾਡੇ ਚਾਹੀਦੇ ਨੇ, ਇਹ ਕਾਗਜ਼ ਦਿਓਗੇ ਤੇ 60 ਦਿਨ ਦੇ ਅੰਦਰ ਤੁਹਾਨੂੰ CLU ਤੁਹਾਡੇ ਹੱਥ 'ਚ ਹੋਏਗਾ। ਇਹ ਇੱਕ ਐਕਸਰਸਾਈਜ਼ ਐਸੀ ਬਣਾ ਰੱਖੀ ਹੋਈ ਹੈ ਕਿ ਵੀ ਲੋਕਾਂ ਨੂੰ ਜਿਹੜਾ ਹੈਗਾ ਪਰੇਸ਼ਾਨ ਕਰਨਾ ਹੈ। ਇੱਕ ਪ੍ਰਾਈਵੇਟ ਬਿਲਡਰ ਜਿਹੜਾ ਹੈਗਾ ਉਹ ਇਹ ਸਾਰੀਆਂ ਚੀਜ਼ਾਂ ਕਰ ਸਕਦਾ, ਲੇਕਿਨ ਅਸੀਂ ਕੋਆਪਰੇਟਿਵ ਸੁਸਾਇਟੀ ਹੈਗੇ ਆ, ਸਾਡੇ ਜਿਹੜੇ ਹੈਗੇ ਅਸੀਂ ਇੱਕ ਲਿਮਿਟ ਤੋਂ ਬਾਹਰ ਨਹੀਂ ਜਾ ਸਕਦੇ। ਅੱਜ ਸਰਕਾਰ ਜਿਹੜੀ ਹੈ, ਜਦੋਂ ਕਾਂਗਰਸ ਗਵਰਨਮੈਂਟ ਸੀ ਉਹਨਾਂ ਨੇ 10,000 ਇਲੀਗਲ ਕਲੋਨੀਆਂ ਪਾਸ ਕੀਤੀਆਂ। ਹੁਣ ਇਹ ਸਰਕਾਰ ਜਿਹੜੀ ਹੈ 14,000 ਇਲੀਗਲ ਕਲੋਨੀਆਂ ਪਾਸ ਕਰ ਰਹੀ ਹੈ, ਜਦ ਕਿ ਅਸੀਂ ਆਪਣੀ ਜ਼ਮੀਨ ਦੇ ਉੱਤੇ ਇੱਕ ਇੱਟ ਵੀ ਨਹੀਂ ਲਗਾਈ ਹੋਈ। ਅਸੀਂ ਟੋਟਲੀ ਲਾਅ ਅਬਾਈਡਿੰਗ ਸਿਟੀਜ਼ਨ ਹੈਗੇ ਆ, ਅਸੀਂ ਉੱਥੇ ਕੋਈ ਵੀ ਗੈਰ ਕਾਨੂੰਨੀ ਜਿਹੜਾ ਹੈਗਾ ਬਿਲਡਿੰਗ ਖੜੀ ਨਹੀਂ ਕੀਤੀ। ਜਦ ਅਸੀਂ ਉੱਥੇ ਜਿਹੜਾ ਹੈਗਾ ਲਾਅ ਨੂੰ ਮੇਨਟੇਨ ਕਰ ਰਹੇ ਹਾਂ ਔਰ ਤੁਹਾਡੀਆਂ ਹਰ ਜ਼ਰੂਰਤਾਂ ਕਰ ਰਹੇ ਹਾਂ, ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਸਾਡੀ ਕੁਝ ਮਦਦ ਕਰੋ। GMADA ਨੂੰ ਇਸ ਨਾਲ ਕੋਈ ਸੰਪਰਕ ਨਹੀਂ। ਦੂਸਰੀ ਚੀਜ਼, ਕੋਆਪਰੇਟਿਵ ਸੁਸਾਇਟੀ ਜਿਹੜਾ ਹੈਗਾ, ਕੋਆਪਰੇਟਿਵ ਐਕਟ ਤੇ ਸਾਡੇ ਉੱਤੇ ਲਾਗੂ ਹੁੰਦਾ, ਲੇਕਿਨ ਸਾਡੀ ਹੈਲਪ ਕਰਨ ਦੇ ਲਈ ਉਹਨਾਂ ਦਾ ਕੋਈ ਵੀ ਬੰਦਾ ਜਿਹੜਾ ਹੈਗਾ ਤਿਆਰ ਨਹੀਂ ਕਿ ਵੀ ਜਿਹੜਾ ਸਾਨੂੰ ਦੱਸੇ ਕਿ ਵੀ ਇਹ CLU ਕਿਸ ਤਰ੍ਹਾਂ ਲੈਣਾ ਹੈ, ਤੁਸੀਂ ਕਲੋਨੀ ਕਿਸ ਤਰ੍ਹਾਂ ਵਸਾਣੀ ਹੈ। ਤੁਸੀਂ 40 ਸਾਲ ਤੋਂ ਧੱਕੇ ਖਾ ਰਹੇ ਹੋ, 1100 ਫੈਮਲੀਆਂ ਤੁਹਾਡੀਆਂ ਜਿਹੜੀਆਂ ਉਹ ਪਰੇਸ਼ਾਨ ਹੋ ਰਹੀਆਂ, ਕਿਸੇ ਨੇ ਸਾਡੀ ਬਾਂਹ ਨਹੀਂ ਪਕੜੀ।
ਤੇ ਇਹ ਭਾਟੀਆ ਸਾਹਿਬ, ਇਹ ਜਾਣਬੁੱਝ ਕੇ ਮਤਲਬ ਪੁੱਡਾ ਵੱਲੋਂ ਕੀਤਾ ਜਾਂਦਾ ਹੈ ਕਿ ਤਾਂ ਕਿ ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇ, ਬਿਲਡਰ ਨੇ, ਉਹਨਾਂ ਤੋਂ ਬੈਨੀਫਿਟ ਲਿਆ ਜਾਵੇ। ਇਹ ਉਹਦਾ ਹੀ ਖਾਮਿਆਜਾ ਕੋਆਪਰੇਟਿਵ ਸੁਸਾਇਟੀ ਦੇ ਵੀ ਲੋਕ ਵੀ ਮਤਲਬ ਭੁਗਤ ਰਹੇ ਨੇ।
ਇਹ ਚੀਜ਼ ਜਿਹੜੀ ਹੈਗੀ ਹੈ ਉਹ ਨਜ਼ਰ ਆਉਂਦੀ ਹੈ। ਤੁਸੀਂ ਅੱਜ ਤੋਂ ਜਿਹੜਾ ਹੈਗਾ 5 ਸਾਲ ਪਹਿਲਾਂ ਕਦੀ ਕਿਸੇ ਬਿਲਡਰ ਨੂੰ ਨਹੀਂ ਦੇਖਿਆ ਹੋਣਾ ਕਿ full page Hindustan Times, Indian Express ਤੇ ਸਾਰੀਆਂ ਨੈਸ਼ਨਲ ਪੇਪਰਾਂ ਦੇ ਅੰਦਰ ਫੁੱਲ ਪੇਜ ਐਡ ਦੇਣ, "We are thankful to GMADA for allotting a CLU, for providing us RERA." ਇਹ ਹੁਣ ਕਿਉਂ ਹੋਣਾ ਸ਼ੁਰੂ ਹੋਇਆ? ਇਹਦਾ ਮਤਲਬ ਤੁਸੀਂ ਜਿਹੜਾ ਹੈਗਾ ਉਹਨਾਂ ਦੇ ਮਤਲਬ ਕੁਛ ਨਾ ਕੋਈ ਡਿਮਾਂਡ ਦੇ ਅੰਦਰ ਚੱਲ ਰਹੇ ਹੋ ਨਾ।
ਤੇ ਤੁਸੀਂ ਪੰਜਾਬ ਸਰਕਾਰ ਦੇ ਦਰਬਾਰੇ ਵੀ ਗੁਹਾਰ ਲਵਾ ਚੁੱਕੇ ਹੋ, ਉੱਥੇ ਦਾ ਕੀ ਇੰਪੈਕਟ ਪਿਆ, ਕੋਈ ਅਸਰ ਪਿਆ ਤੁਹਾਡੀ ਗੱਲ ਦਾ ਸਰਕਾਰ ਤੇ?
ਸਰ, ਅਸੀਂ ਜਿਹੜਾ ਹੈਗਾ ਮਤਲਬ CMO ਨੂੰ ਚਿੱਠੀਆਂ ਪਾਈਆਂ ਸੀਗੀਆਂ, CMO ਨੂੰ ਅਸੀਂ ਈਮੇਲਸ ਵੀ ਪਾਈਆਂ, ਮੇਰੇ ਕੋਲ ਕਾਪੀਆਂ ਨੇ। ਅਸੀਂ ਉਹਨਾਂ ਦੇ ਜਿਹੜੇ OSD ਸਾਹਿਬਾਂ ਨੂੰ ਵੀ ਜਾ ਕੇ ਮਿਲੇ ਹੈਗੇ ਆ। CMO ਦੇ ਜਿਹੜੇ ਹੈਗੇ ਆਫਿਸਿਸ ਲੈਜਿਸਲੇਟਿਵ ਸੈੱਲ ਦੇ 5 ਦਸੰਬਰ 23 ਨੂੰ ਇਹ ਸਾਡੀ ਚਿੱਠੀ ਦੇ ਬੇਸ ਦੇ ਉੱਤੇ ਇੱਕ ਜਿਹੜਾ ਹੈਗਾ ਡਾਇਰੈਕਸ਼ਨ ਦਿੱਤੀ ਸੀ GMADA ਨੂੰ ਕਿ ਵੀ ਇਹਨਾਂ ਦਾ ਨਿਪਟਾਰਾ ਕਰੋ, ਇਹ ਕੀ ਕੇਸ ਹੈਗਾ, 22 ਏਕੜ ਦੀ ਜਿਹੜੀ ਹੈ ਜ਼ਮੀਨ ਕਰ ਰਹੇ ਨੇ ਜਾਂ CLU ਦਾ ਹੈਗਾ। 20 ਅਗਸਤ 2024, 9 ਮਹੀਨੇ ਦੇ ਬਾਅਦ ਉਹ ਚਿੱਠੀ ਜਿਹੜੀ ਹੈ ਅਜੇ STP ਦੇ ਆਫਿਸ ਦੇ ਅੰਦਰ ਧੱਕੇ ਖਾ ਰਹੀ ਹੈ, ਉਹਦਾ ਕੁਝ ਨਹੀਂ ਹੋਇਆ। ਇਹ ਸਾਡਾ ਸਿਸਟਮ ਜਿਹੜਾ ਹੈਗਾ ਇਹੋ ਜਿਹਾ ਬਣ ਗਿਆ।
ਤੇ ਸਰ
ਜੇਕਰ ਇੱਕ CMO ਦੀ ਚਿੱਠੀ ਦੀ ਇਹ ਇੰਪੋਰਟੈਂਸ ਹੈ ਤੇ ਮੇਰੇ ਵਰਗੇ ਦੀ ਕੀ ਔਕਾਤ ਹੈ?
ਤੇ ਇੰਨੀ ਲੰਬੀ ਲੜਾਈ, ਨਤੀਜਾ ਕੁਝ ਵੀ ਨਹੀਂ, ਜ਼ੀਰੋ ਹੈ। ਹੁਣ ਤੁਹਾਡੇ ਸੁਸਾਇਟੀ ਵੱਲੋਂ ਕੀ ਫੈਸਲਾ ਕੀ ਲਿੱਤਾ ਗਿਆ? ਅਗਲਾ ਜਿਹੜਾ ਸਟੈਪ ਐਕਸ਼ਨ ਦਾ ਉਹ ਕੀ ਲਓਗੇ? ਜੇ ਤੁਹਾਡੀ CLU ਦੀ ਗੱਲ ਅੱਗੇ ਪੂਰੀ ਨਹੀਂ ਹੁੰਦੀ ਤਾਂ ਕੀ ਰਣਨੀਤੀ ਅਪਣਾਓਗੇ?
ਅਗਰ ਅਸੀਂ ਜਿਹੜਾ ਹੈਗਾ ਇੱਕ ਵਾਰੀ ਦੁਬਾਰਾ ਉਹਨਾਂ ਦੇ ਨਾਲ ਅਪਰੋਚ ਕਰਾਂਗੇ, ਉਸ ਦੇ ਬਾਅਦ ਜਿਹੜਾ ਹੈਗਾ ਅਗਰ ਸਾਡੀ ਜਿਹੜੀ ਹੈਗੀ ਹੈ ਸੁਣਵਾਈ ਨਹੀਂ ਹੋ ਰਹੀ ਤੇ ਅਸੀਂ ਜਿਹੜਾ ਹੈਗਾ ਭੁੱਖ ਹੜਤਾਲ ਦਾ ਪ੍ਰੋਸੈਸ ਹੁਣ ਜਿਹੜਾ ਹੈਗਾ ਉਹ ਮਤਲਬ ਉਹ ਐਜੀਟੇਸ਼ਨ ਵਾਲਾ ਜਿਹੜਾ ਹੈਗਾ ਉਹ ਅਪਣਾਵਾਂਗੇ।
ਤੇ ਕਿੰਨਾ ਕੁ ਸਮਾਂ, ਕਿੰਨਾ ਕੁ ਅਲਟੀਮੇਟਮ ਦਿੰਦੇ ਹੋ, ਕਿੰਨੇ ਸਮੇਂ ਦਾ?
ਅਸੀਂ ਤੇ 30 ਦਿਨ ਦਾ ਅਲਟੀਮੇਟਮ ਦੇਣਾ ਜੀ। 30 ਦਿਨ ਦੇ ਬਾਅਦ ਜਿਹੜਾ ਹੈਗਾ ਸਾਡੇ ਮੈਂਬਰ GMADA ਦੇ ਅੱਗੇ ਜਿਹੜਾ ਹੈਗਾ ਭੁੱਖ ਹੜਤਾਲ ਤੇ ਬੈਠਣਗੇ।
Thank you sir, thank you.